ਸਾਡਾ ਇਹ ਜਿਹੜਾ ਬੰਨ੍ਹ ਹੈ, ਸਤਲੁਜ ਦਰਿਆ ਦਾ ਬੰਨ੍ਹ ਹੈ, ਔਰ ਇਸ ਬੰਨ੍ਹ ਨੂੰ ਬਚਾਉਣ ਲਈ ਫਾਜ਼ਿਲਕਾ ਦੇ ਜਿੰਨੇ ਪਿੰਡ ਨੇ, ਫਾਜ਼ਿਲਕਾ ਸ਼ਹਿਰ ਨੂੰ ਬਚਾਉਣ ਲਈ ਇਹ ਸਾਡੀ ਸਾਰੀ ਟੀਮ ਹੈ। ਤਕਰੀਬਨ 150 ਬੰਦਾ ਦਿਨ ਰਾਤ ਇਸ ਬੰਨ੍ਹ ਤੇ ਕੰਮ ਕਰ ਰਿਹਾ ਹੈ ਔਰ ਬਹੁਤ ਸਾਰੇ ਸੇਵਾਦਾਰਾਂ ਵੱਲੋਂ ਮਿੱਟੀ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਸਰਕਾਰ ਵੱਲੋਂ ਆਪਦੇ ਪੱਧਰ ਤੇ ਵੀ ਮਿੱਟੀ ਖਰੀਦ ਕੇ ਜਿਹੜੀ ਇੱਥੇ ਪਾਈ ਜਾ ਰਹੀ ਹੈ। ਔਰ ਇਹ ਜਿੰਨੇ ਵੀ ਲੋਕ ਸਾਡੇ ਕੰਮ ਕਰ ਰਹੇ ਨੇ, ਇਹ ਸਾਰਿਆਂ ਦਾ ਸਰਕਾਰ ਵੱਲੋਂ ਅਸੀਂ ਇਹਨਾਂ ਦਾ ਜਿੰਨਾ ਵੀ ਬਣਦਾ ਹੈ, ਉਹ ਸਾਰਾ ਕੁਝ ਇਹਨਾਂ ਨੂੰ ਮੁਹੱਈਆ ਕਰਵਾ ਰਹੇ ਹਾਂ। ਔਰ ਇਹ ਸਾਡੇ ਲੋਕ ਬੜੇ ਦਲੇਰੀ ਨਾਲ ਬੰਨ੍ਹ ਨੂੰ ਬਚਾਉਣ ਦਾ ਕੰਮ ਕਰ ਰਹੇ ਨੇ। ਤਕਰੀਬਨ ਮੈਨੂੰ ਲੱਗਦਾ ਹੈ ਅੱਜ ਮਹੀਨਾ ਹੀ ਹੋ ਚੱਲਿਆ ਹੈ। ਸਾਰੇ ਜਿੱਥੇ ਵੀ ਕੋਈ ਬੰਨ੍ਹ ਦੇ ਵਿੱਚ ਖਾਰ ਪੈਂਦੀ ਹੈ, ਦਿਨ ਰਾਤ ਮਿਹਨਤ ਕਰਕੇ ਗੱਟੇ ਲਗਾ ਕੇ ਇਹ ਸਾਡੇ ਲੋਕ ਕੰਮ ਕਰ ਰਹੇ ਨੇ। ਔਰ ਬੜਾ ਖਤਰਾ ਹੁੰਦਾ ਬੰਨ੍ਹ ਤੇ। ਇਹ ਬੰਨ੍ਹ ਜਿੱਥੇ ਖੜ੍ਹੇ ਆ, ਇਹ ਪਾਣੀ ਨਾਲ ਖੁਰ ਜਾਂਦਾ ਹੈ ਤੇ ਮਿੱਟੀ ਵਿੱਚ ਵੀ ਡਿੱਗ ਜਾਂਦੀ ਹੈ, ਜਾਨ ਦਾ ਵੀ ਖਤਰਾ ਹੈ। ਔਰ ਇਹਨਾਂ ਸਾਰੇ ਲੋਕਾਂ ਦਾ ਬੜਾ ਸਾਥ ਹੈ, ਨਾਲ ਪਿੰਡਾਂ ਵਾਲਿਆਂ ਦਾ ਸਾਥ ਹੈ। ਔਰ ਇਹ 150 ਬੰਦਾ ਜਿਹੜਾ 150 ਬੰਦਾ ਸਰਕਾਰ ਵੱਲੋਂ ਇਹਨਾਂ ਨੂੰ ਜੋ ਵੀ ਇਹਨਾਂ ਦਾ ਬਣਦਾ ਹੈ, ਉਹ ਵੀ ਦਿੱਤਾ ਜਾ ਰਿਹਾ ਹੈ, ਕਿਸੇ ਦਾ ਉਹ ਵੀ ਨਹੀਂ। ਔਰ ਸੇਵਾ ਦੇ ਤੌਰ ਤੇ ਵੀ ਕੰਮ ਕਰ ਰਹੇ ਨੇ। ਸਾਰਾ ਤੁਸੀਂ ਦੇਖ ਸਕਦੇ ਹੋ ਕਿੰਨੇ ਗੱਟੇ ਇਹਨਾਂ ਦੇ, ਮਸ਼ੀਨਾਂ ਵੀ ਚੱਲ ਰਹੀਆਂ ਨੇ। ਆਹ ਸਾਡੇ ਸਾਥੀ ਗੱਟੇ ਬਣਾ ਬਣਾ ਕੇ, ਗੱਟੇ ਭਰ ਭਰ ਕੇ ਉੱਥੇ ਲੈ ਕੇ, ਵੇਖੋ ਬੰਨ੍ਹ ਦਾ ਜਿਹੜਾ ਆਹ ਸਾਰੀ ਖਾਰ ਪੈ ਚੁੱਕੀ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਪੁਆਇੰਟ ਨੇ ਜਿੱਥੇ ਖਾਰ ਪੈ ਜਾਂਦੀ ਹੈ ਅਤੇ ਇਸ ਬੰਨ੍ਹ ਨੂੰ ਬਚਾਉਣ ਲਈ, ਸਾਡੇ ਫਾਜ਼ਿਲਕਾ ਇਲਾਕੇ ਨੂੰ ਬਚਾਉਣ ਲਈ ਸਾਰੇ ਦਿਨ ਰਾਤ ਮਿਹਨਤ ਕਰ ਰਹੇ ਆ। ਔਰ ਜਿਹੜੇ ਸਾਡੇ ਸੇਵਾਦਾਰ ਨੇ, ਜਿਹੜੇ ਮਿੱਟੀ ਦੀ ਸੇਵਾ ਕਰ ਰਹੇ ਨੇ, ਉਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਸਾਡੇ ਅਫਸਰ ਸਾਹਿਬਾਨ, ਐਸਡੀਓ ਸਾਹਿਬ ਜਿਹੜੇ ਸਾਡੇ ਡਰੇਨੇਜ ਦੇ ਨੇ, ਜਗਦੀਪ ਜੀ, ਇਹਨਾਂ ਦੀ ਸਾਰੀ ਟੀਮ, ਸਾਡੇ ਐਕਸੀਅਨ ਸਾਹਿਬ, ਇਹਨਾਂ ਨੇ ਮੈਨੂੰ ਨਹੀਂ ਲੱਗਦਾ ਕਿ 15-20 ਦਿਨਾਂ ਦੇ ਵਿੱਚ ਸੌਂ ਕੇ ਵੇਖਿਆ ਹੋਵੇ। ਦਿਨ ਰਾਤ ਇੱਥੇ ਜਦੋਂ ਵੀ ਖਾਰ ਪੈਂਦੀ ਹੈ, ਇੱਕ ਉਹ ਛੋਟਾ ਜਿਹਾ ਹੋਕਾ ਆਉਂਦਾ ਤੇ ਸਾਰੇ ਲੋਕ ਇੱਥੇ ਇਕੱਠੇ ਹੋ ਕੇ ਉਸ ਖਾਰ ਨੂੰ ਭਰਨ ਲਈ ਆ ਜਾਂਦੇ ਨੇ। ਤਕਰੀਬਨ ਹੁਣ ਤੱਕ ਜਿਵੇਂ ਮੈਨੂੰ ਦੱਸ ਰਹੇ ਸੀ, ਲਗਭਗ 2.5 ਲੱਖ ਦੇ ਆਸ-ਪਾਸ ਗੱਟੇ ਜਿਹੜੇ ਨੇ ਸਾਰੇ ਜਿੰਨਾ ਵੀ ਏਰੀਆ ਹੈ, 2.5 ਲੱਖ ਦੇ ਆਸ-ਪਾਸ ਗੱਟੇ ਜਿਹੜੇ ਭਰ ਕੇ ਬੰਨ ਨੂੰ ਮਜ਼ਬੂਤ ਕੀਤਾ ਗਿਆ, ਜਿੱਥੇ ਵੀ ਖਾਰ ਪੈਂਦੀ, ਕਿਉਂਕਿ ਪਾਣੀ ਚੱਲਦੇ ਨੂੰ ਤਕਰੀਬਨ 20 ਦਿਨ ਦਾ ਸਮਾਂ ਹੋ ਗਿਆ ਹੈ। ਔਰ 20 ਦਿਨਾਂ ਦੇ ਵਿੱਚ ਜਦੋਂ ਵੀ ਇਹ ਬੰਨ ਦੇ ਨਾਲ ਪਾਣੀ ਲੱਗਦਾ ਹੈ, ਵਾਰ-ਵਾਰ ਮਿੱਟੀ ਵੀ ਖੁਰ ਜਾਂਦੀ ਹੈ ਤੇ ਸਾਰੇ ਲੋਕਾਂ ਦੀ ਮਿਹਨਤ ਹੈ ਜਿਹੜਾ ਅੱਜ ਸਾਡੇ ਇਲਾਕੇ ਦੇ ਜਿੰਨੇ ਪਿੰਡ ਨੇ, ਸਾਡਾ ਫਾਜ਼ਿਲਕਾ ਸ਼ਹਿਰ ਵੀ ਜਿਹੜਾ ਬਚਿਆ ਹੈ। ਤੇ ਔਰ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਪਾਣੀ ਹੈ ਇੱਧਰ, ਤਕਰੀਬਨ 11 ਪਿੰਡ ਇਹ ਨੇ, ਚਾਰ ਉੱਧਰ ਨੇ, ਇਹ ਵੀ ਇਹਨਾਂ ਲੋਕਾਂ ਦਾ ਸਾਥ ਦੇ ਰਹੇ ਨੇ। ਇਹ ਵੀ ਇਹ ਗੱਲ ਕਰ ਰਹੇ ਨੇ ਸਾਡੇ ਲੋਕ ਕਿ ਚਲੋ ਸਾਡੇ ਤੇ ਜਿਹੜੀ ਮੁਸੀਬਤ ਆਉਣੀ ਸੀ ਆ ਗਈ, ਪਰ ਇਹਨਾਂ ਲੋਕਾਂ ਤੇ ਮੁਸੀਬਤ ਨਾ ਆਵੇ, ਇਹ ਜਿਹੜੇ ਲੋਕ ਬਚ ਜਾਣ, ਉਹ ਵੀ ਆ ਕੇ ਜਿਹੜੀ ਮਦਦ ਕਰਦੇ ਨੇ ਸਾਰੇ। ਤੇ ਮੈਂ ਇਹਨਾਂ ਸਾਡੇ ਲੋਕਾਂ ਦਾ ਵੀ ਧੰਨਵਾਦ ਕਰਦਾ। ਔਰ ਸਾਰੇ ਸਾਡਾ ਡਿਪਾਰਟਮੈਂਟ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਾਡੇ ਸਾਰੇ ਜਿਹੜੇ ਲੋਕ ਨੇ ਇਹ ਕੰਮ ਕਰ ਰਹੇ ਨੇ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪ੍ਰਸ਼ਾਸਨ ਸਾਰਾ ਲੱਗਿਆ ਦਿਨ ਰਾਤ, ਸਾਡੇ ਐਕਸੀਅਨ, ਐਸਡੀਓ, ਇਹਨਾਂ ਦੇ ਜੇਈ, ਇਹਨਾਂ ਦੇ ਸਾਰੇ ਥੱਲੇ ਬੇਲਦਾਰ, ਜਿੰਨਾ ਵੀ ਡਿਪਾਰਟਮੈਂਟ ਹੈ, ਸਾਰਾ ਇਸ ਬੰਨ ਦੀ ਮਜ਼ਬੂਤੀ ਤੇ ਲੱਗਿਆ ਹੋਇਆ ਹੈ। ਇਹੀ ਕਾਰਨ ਹੈ ਜਿਹੜਾ ਅੱਜ ਅਸੀਂ ਬੰਨ ਬਚਾਇਆ ਹੋਇਆ ਹੈ ਤੇ ਪਾਣੀ ਜਿਹੜਾ ਦੂਜੇ ਪਾਸੇ ਦੂਜੇ ਪਿੰਡਾਂ ਤੇ ਫਾਜ਼ਿਲਕਾ ਸ਼ਹਿਰ ਵੱਲ ਜਿਹੜਾ ਜਾਣ ਤੋਂ ਬਚਾਇਆ ਹੋਇਆ ਹੈ। ਤੇ ਮੈਂ ਸਾਰੇ ਜਿੰਨੇ ਵੀ ਇੱਥੇ ਲੋਕ ਕੰਮ ਕਰ ਰਹੇ ਨੇ, ਇਹਨਾਂ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਔਰ ਜਿਹੜੇ ਵੀ ਸੇਵਾ ਪਾ ਰਹੇ ਨੇ, ਮਿੱਟੀ ਦੀ ਸੇਵਾ ਲੈ ਕੇ ਆ ਰਹੇ ਨੇ, ਉਹਨਾਂ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦਾ। ਔਰ ਸਾਡੇ ਹਸਤਾ ਕਲਾਂ, ਨਵਾਂ ਹਸਤਾ, ਇੱਥੋਂ ਦੇ ਜਿਹੜਾ ਪੰਚਾਇਤੀ ਜ਼ਮੀਨ ਦੇ ਵਿੱਚੋਂ ਜਿਹੜੀ ਮਿੱਟੀ, ਜਿਨ੍ਹਾਂ ਨੇ ਠੇਕੇ ਤੇ ਜ਼ਮੀਨ ਲਈ ਹੋਈ ਸੀ, ਉਹਨਾਂ ਨੇ ਆਪਦੇ ਜਿਹੜੇ ਪੱਠੇ ਨੇ ਉਹ ਵਾਹ ਕੇ ਉੱਥੋਂ ਮਿੱਟੀ ਦਿੱਤੀ ਤੇ ਸਾਡੇ ਨੌਜਵਾਨ ਨੇ ਜਿਹੜੇ, ਉਹਨਾਂ ਨੇ ਆਪਦਾ ਗਰਾਊਂਡ ਜਿਹੜਾ ਹੈ, ਉਹਨੂੰ ਗਰਾਊਂਡ ਨੂੰ ਨਾ ਵੇਖਦੇ ਹੋਏ ਗਰਾਊਂਡ ਤੇ ਜਿਹੜੀ ਮਿੱਟੀ ਚੁਕਾਤੀ, ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਜਿਨ੍ਹਾਂ ਨੇ ਵੀ ਸੇਵਾ ਕੀਤੀ ਹੈ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਸਾਰੇ ਲੋਕਾਂ ਦੇ ਸਹਿਯੋਗ ਨਾਲ ਹੀ ਹੈ ਜਿਹੜਾ ਅਸੀਂ ਅੱਜ ਬੰਨ ਜਿਹੜਾ ਬਚਾ ਕੇ ਰੱਖਿਆ ਹੋਇਆ ਹੈ ਤੇ ਸਾਡੇ ਜਿਹੜੇ ਪਿੰਡ, ਮੈਂ ਸਮਝਦਾ ਸੈਂਕੜੇ ਪਿੰਡ ਨੇ, ਉਹਨਾਂ ਨੂੰ ਬਚਾ ਕੇ ਰੱਖਿਆ ਹੋਇਆ ਹੈ। ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ।